ਸਰਕਾਰ 'ਚ ਸਾਰਾ ਕੁਝ ਸੁੱਖ ਸਾਂਦ ਹੈ। ਪਿਛਲਾ ਹਫਤਾ ਬੜਾ ਗਰਮੋ ਗਰਮੀ ਰਿਹਾ। ਕੋਈ ਕਹਿੰਦਾ ਜੀ ਤੁਸੀਂ ਮੁੱਖ ਮੰਤਰੀ ਬਦਲ ਰਹੇ ਹੋ, ਕੋਈ ਕਹਿੰਦੇ ਜੀ ਨਵਾਂ ਆ ਰਿਹਾ, ਕੋਈ ਕਹਿੰਦੇ ਡਿਪਟੀ ਸੀਐਮ ਬਣਾ ਰਿਹਾ, ਤੁਹਾਡੇ ਨਾਂ ਦੀ ਚਰਚਾ, ਕਦੀ ਕਿਸੇ ਦੀ ਚਰਚਾ। ਪਠਾਨ ਮਾਜਰਾ ਨੇ ਇਹ ਗੱਲ ਕਹੀ ਕਿ ਮੰਤਰੀਆਂ ਦੇ ਤਾਂ ਵੱਸ ਹੀ ਕੁਛ ਨਹੀਂ ਹੈ, ਰਿਜ਼ਾਈਨ ਲੈ ਕੇ ਰੱਖੇ ਹੋਏ ਆ, ਸਾਰਾ ਕੰਮ ਦਿੱਲੀਓਂ ਚੱਲਦਾ ਪਿਆ, ਇਹਨਾਂ ਦੇ ਤਾਂ ਪੱਲੇ ਹੀ ਕੁਛ ਨਹੀਂ ਹੈ, ਕੋਈ ਇੱਕ ਮੈਨੂੰ ਮੰਤਰੀ ਕਹਿ ਕੇ ਵਿਖਾ ਦੇਵੇ ਵੀ ਮੈਂ ਕਿਸੇ ਦੀ ਬਦਲੀ ਕਰਾ ਲੂੰਗਾ। ਹੜ੍ਹਾਂ ਵੇਲੇ ਤੁਹਾਨੂੰ ਪੰਚਾਇਤਾਂ ਤੋਂ ਪੈਸੇ ਵਾਪਸ ਕਿਉਂ ਮੰਗਾਉਣੇ ਪੈ ਗਏ? ਪ੍ਰਤਾਪ ਬਾਜਵਾ ਕਹਿੰਦੇ ਜਿੱਥੇ ਹੜ੍ਹਾਂ 'ਚ ਜ਼ਮੀਨ ਰੁੜ ਗਈ ਹੈ, ਘਰ ਰੁੜ ਗਿਆ, ਕਹਿੰਦੇ ਉੱਥੇ ਸਰਕਾਰ ਵੀ ਰੁੜ ਗਈ ਹੈ ਪੰਜਾਬ ਦੀ। ਕੀ ਇਹ ਸੱਚ ਹੈ ਚੀਮਾ ਸਾਹਿਬ ਕਿ ਪੰਜਾਬ ਦੀ ਸਥਿਤੀ ਇਸ ਤਰ੍ਹਾਂ ਦੀ ਹੈ ਕਿ ਆਮਦਨੀ ਅਠੰਨੀ ਤੇ ਖਰਚ ਰੁਪਇਆ? ਅੱਜ ਦੱਸੋ ਤੁਸੀਂ ਪੰਜਾਬ ਦੀ ਮਾਲੀ ਤੌਰ ਤੇ ਸਥਿਤੀ ਕੀ ਹੈ? ਹੁਣ ਤੁਹਾਨੂੰ ਵਿਰੋਧੀ ਬੜਾ ਘੇਰਦੇ, ਕਹਿੰਦੇ ਪੰਜਾਬ ਦਾ ਭੱਠਾ ਬਹਿ ਗਿਆ।
ਕਰਜ਼ਾ ਜੇ ਲੈ ਰਿਹਾ, ਤੁਹਾਨੂੰ ਕਰਜ਼ਾ ਤਾਂ ਮਿਲ ਰਿਹਾ ਜੇ ਸਾਡੇ ਕੋਲੇ ਦਾਣੇ ਨੇਗੇ, ਜੇ ਸਾਡੇ ਕੋਲੇ ਦਿਖਾਉਣ ਲਈ ਹੈਗਾ ਗਵਰਨਮੈਂਟ ਆਫ ਇੰਡੀਆ ਨੂੰ। ਅਸੀਂ ਗਵਰਨਮੈਂਟ ਆਫ ਇੰਡੀਆ ਤੋਂ ਕਰਜ਼ਾ ਲੈ ਰਹੇ ਹਾਂ ਕਿ ਭਾਈ ਸਾਡੇ ਕੋਲੇ ਆ ਪ੍ਰਾਪਰਟੀ ਆ, ਸਾਡੇ ਕੋਲ ਐਸੈਟ ਨੇਗੇ, ਅਸੀਂ ਉਸ ਐਸੈਟ ਦੇ ਅਗੇਂਸਟ ਲੈ ਰਹੇ ਹਾਂ।
ਪਿਛਲਿਆਂ ਨੂੰ ਵੀ ਐਂ ਹੀ ਮਿਲਦਾ ਰਿਹਾ ਹੋਊਗਾ, ਪਿਛਲੇ ਕਿਹੜਾ ਆਪਦੀ ਨਿੱਜੀ ਜ਼ਮੀਨ ਤੇ ਲੈਂਦੇ ਹੋਣਗੇ।